ਵੀਡੀਓ ਨੂੰ ਦੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚਿੱਟੇ ਛੋਲਿਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਇਆ ਆਪਾਂ ਤੇਲ ਤੇ ਇੱਕ ਤੇਜ ਪੱਤਾ, ਥੋੜ੍ਹਾ ਜੀਰਾ ਤੇ ਲਸਣ ਦੀਆਂ ਸਾਬਤ ਕਲੀਆਂ। ਉਸ ਤੋਂ ਬਾਅਦ ਐਡ ਕੀਤਾ ਇਹ 'ਚ ਪਿਆਜ਼ ਤੇ ਦੋ ਟਮਾਟਰ ਦੀ ਪਿਊਰੀ, ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਬਿਲਕੁਲ normal ਪਾਵਾਂਗੇ ਆਪਾਂ, ਨਮਕ, ਮਿਰਚ ਤੇ ਹਲਦੀ। ਤਿੰਨ ਮਸਾਲਿਆਂ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਦੇਖੋ, ਆਪਾਂ ਨਮਕ, ਮਿਰਚ ਤੇ ਹਲਦੀ ਤਿੰਨੇ ਚੀਜ਼ਾਂ ਪਾਤੀਆਂ ਵਿੱਚ ਇਹਦੇ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਚਿੱਟੇ ਛੋਲੇ ਸੀ, ਉਹਨਾਂ ਨੂੰ ਆਪਾਂ ਮਤਲਬ ਪਹਿਲਾਂ ਉਬਾਲਾ ਦਵਾ ਲਿਆ ਸੀਗਾ ਤੇ ਉਹਨਾਂ ਨੂੰ ਇਹਦੇ ਵਿੱਚ ਐਡ ਕਰ ਦੇਵਾਂਗੇ, ਠੀਕ ਹੈ। ਤੇ ਛੋਲੇ ਪਾਉਣ ਤੋਂ ਬਾਅਦ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ, ਜਿੰਨੀ ਕੁ ਤੁਹਾਨੂੰ ਗਰੇਵੀ ਚਾਹੀਦੀ ਹੋਵੇ, ਠੀਕ ਆ। ਹੁਣ ਆਪਾਂ ਇਹ 'ਚ ਛੋਲੇ ਪਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਥੋੜ੍ਹਾ ਪਾਣੀ ਪਾਵਾਂਗੇ ਤੇ ਕੁੱਕਰ ਨੂੰ ਬੰਦ ਕਰਕੇ ਚਾਰ ਸੀਟੀਆਂ ਲਵਾਵਾਂਗੇ ਤੇ ਤੁਹਾਡੀ ਬਹੁਤ ਹੀ ਟੇਸਟੀ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਜੂਗੀ ਬਿਨਾਂ ਮਸਾਲਿਆਂ ਤੋਂ ਵੀ, ਠੀਕ ਆ। normal ਜੇ ਮਸਾਲੇ, ਲੂਣ ਮਿਰਚ ਤਾਂ ਆਪਣਾ ਪੈਂਦਾ ਹੀ ਪੈਂਦਾ ਏ, ਕੋਈ ਐਕਸਟਰਾ ਮਸਾਲਾ ਨਹੀਂ ਪਾਇਆ ਆਪਾਂ ਇਹਦੇ ਵਿੱਚ। ਤੇ ਹੁਣ ਕੁੱਕਰ ਨੂੰ ਬੰਦ ਕਰ ਦੇਵਾਂਗੇ, ਠੀਕ ਹੈ। ਤੇ ਇਹਨੂੰ ਚਾਰ ਤੋਂ ਪੰਜ ਸੀਟੀਆਂ ਲਵਾਵਾਂਗੇ। ਮੈਂ ਪਹਿਲਾਂ ਦੂਜਾ ਛੋਟਾ ਢੱਕਣ ਲਾਤਾ ਸੀ ਗਲਤੀ ਨਾਲ, ਮੈਂ ਦੂਸਰਾ ਢੱਕਣ ਲੈਣ ਚਲੀ ਗਈ, ਇਸ ਕਰਕੇ ਮੈਨੂੰ ਥੋੜ੍ਹਾ ਟਾਈਮ ਲੱਗ ਗਿਆ। ਹੁਣ ਇਹਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਚਾਰ ਤੋਂ ਪੰਜ ਸੀਟੀਆਂ ਲਵਾ ਕੇ ਜਿਹੜੇ ਆਪਣੀ ਸਬਜ਼ੀ ਆ ਉਹਨੂੰ ਰੈਡੀ ਕਰ ਲਾਂਗੇ। ਦੇਖੋ, ਸੀਟੀਆਂ ਲੱਗ ਗਈਆਂ, ਕਲਰ ਚੈੱਕ ਕਰੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਆਇਆ ਏ। ਤੇ ਛੋਲਿਆਂ ਦੀ ਸਬਜ਼ੀ ਹੈ ਜਿਹੜੀ ਆਪਣੀ ਬਿਨਾਂ ਮਸਾਲਿਆਂ ਤੋਂ ਵੀ ਤਿਆਰ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਇਹਨੂੰ ਆਪਾਂ ਸਰਵ ਕਰਾਂਗੇ ਇੱਕ ਬਾਲਟੀ ਦੇ ਵਿੱਚ, ਜਿਵੇਂ ਆਪਾਂ ਕਿਸੇ ਰੈਸਟੋਰੈਂਟ 'ਤੇ ਜਾਂਦੇ ਹਾਂ ਤੇ ਉੱਥੇ ਆਪਾਂ ਨੂੰ ਇੱਦਾਂ ਮਿਲਦੀ ਹੈ ਨਾ, ਉਸੇ ਤਰੀਕੇ ਦੇ ਨਾਲ ਮੈਂ ਹੁਣ ਇਹਨੂੰ ਬਾਲਟੀ ਦੇ ਵਿੱਚ ਕੱਢ ਲਊਂਗੀ। ਤੇ ਆਪਣੀ ਬਹੁਤ ਹੀ ਟੇਸਟੀ ਜੰਮੀ ਜਿਹੀ ਸਬਜ਼ੀ ਹੈ ਜਿਹੜੀ ਉਹ ਬਣ ਕੇ ਤਿਆਰ ਹੈ। ਤੇ ਜਦ ਤੁਸੀਂ ਖਾਓਗੇ ਨਾ, ਤੁਹਾਨੂੰ ਬਿਲਕੁਲ ਜਿਵੇਂ ਐਂ ਲੱਗੂਗਾ ਵੀ ਬਾਹਰ ਹੀ ਖਾ ਰਹੇ ਹਾਂ। ਜ਼ਰੂਰੀ ਨਹੀਂ ਆ ਕਿ ਬਹੁਤੇ ਮਸਾਲੇ ਪਾ ਕੇ ਸਬਜ਼ੀ ਬਣਦੀ ਆ, ਤੁਹਾਨੂੰ ਆਪਣੇ ਲੂਣ ਮਿਰਚ ਦਾ ਪ੍ਰੋਪਰ ਹਿਸਾਬ ਹੋਣਾ ਚਾਹੀਦਾ ਏ ਤੇ ਸਬਜ਼ੀ ਆ ਜਿਹੜੀ ਇੱਦਾਂ ਵੀ ਬਣ ਕੇ ਤਿਆਰ ਹੋ ਜਾਂਦੀ ਹੈ, ਠੀਕ ਹੈ। ਤੇ ਲਓ ਜੀ, ਆਪਣੀ ਸਬਜ਼ੀ ਹੈ ਜਿਹੜੀ ਬਿਲਕੁਲ ਰੈਡੀ ਹੋ ਗਈ ਆ, ਆਪਾਂ ਇਹਦੇ ਵਿੱਚ ਕੱਢਤੀ ਆ। ਤੇ ਚਲੋ ਜੀ, ਵੀਡੀਓ ਵਧੀਆ ਲੱਗੇ ਲਾਈਕ ਕਰਿਓ। Thank.